ਲੁਧਿਆਣਾ ਦੇ ਬਚਤ ਭਵਨ ਵਿਖੇ ਦੀ ਰੈਵਨਿਊ ਪਟਵਾਰ ਯੂਨੀਅਨ ਅਤੇ ਕਾਨੂੰਗੋ ਐਸੋਸੀਏਸ਼ਨ ਜਿਲਾ ਲੁਧਿਆਣਾ ਦੇ ਵੱਲੋਂ 40ਵੇਂ ਸਦਭਾਵਨਾ ਦਿਵਸ ਸੰਬੰਧੀ ਵਿਸ਼ੇਸ਼ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ, ਹਰ ਸਾਲ ਦੀ ਤਰ੍ਹਾਂ ਇਹ ਸਾਡਾ 40ਵਾਂ ਸਮਾਗਮ ਹੈ, ਜਿਸ ਵਿੱਚ ਗੁਰੂ ਮਹਾਰਾਜ ਜੀ ਦੀ ਹਜ਼ੂਰੀ ਲੈ ਕੇ ਸਾਰੇ ਪ੍ਰੋਗਰਾਮ ਸ਼ੁਰੂ ਕੀਤੇ ਜਾਣਗੇ। ਮੁੱਖ ਮਹਿਮਾਨ ਵਜੋਂ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਸ਼ਿਰਕਤ ਕਰਨਗੇ ਅਤੇ ਪਟਵਾਰੀ ਸਾਥੀਆਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ ਜਾਵੇਗੀ।
ਅੱਜ ਜ਼ਿਲ੍ਹਾ ਲੁਧਿਆਣਾ ਦੇ ਸਮੁੱਚੇ ਪਟਵਾਰੀ ਸਾਥੀਆਂ ਦੀ ਮੀਟਿੰਗ ਬਚਤ ਭਵਨ ਹੋਈ, ਜਿਸ ਵਿੱਚ 12 ਦਸੰਬਰ ਨੂੰ ਜੋ ਸਦਭਾਵਨਾ ਦਿਵਸ 40ਵਾਂ ਮਨਾਇਆ ਜਾ ਰਿਹਾ, ਉਸ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਉਸ ਸੰਬੰਧੀ ਸਾਰੇ ਸਾਥੀਆਂ ਨੂੰ ਪ੍ਰੇਰਿਤ ਕੀਤਾ ਗਿਆ ਤੇ ਜਿਹੜਾ 12 ਦਸੰਬਰ ਨੂੰ ਫੰਕਸ਼ਨ ਮਨਾਇਆ ਜਾਣਾ ਸਦਭਾਵਨਾ ਦਿਵਸ, ਉਸ ਵਿੱਚ ਪੰਜਾਬ ਭਰ ਦੇ ਸਾਰੇ ਪਟਵਾਰੀ ਸਾਥੀਆਂ ਨੂੰ, ਕਾਨੂੰਗੋ ਸਾਹਿਬਾਨ ਨੂੰ, ਸਾਬਕਾ ਪਟਵਾਰੀ ਸਾਥੀਆਂ ਨੂੰ, ਜਿਹੜੇ ਸਾਬਕਾ ਅਹੁਦੇਦਾਰ ਸਾਹਿਬਾਨ ਆ, ਸਾਰਿਆਂ ਨੂੰ ਬੇਨਤੀ ਕੀਤੀ ਗਈ ਕਿ ਉਸ ਜਿਹੜੀ ਸਦਭਾਵਨਾ ਦਿਵਸ ਵਿੱਚ ਪਹੁੰਚ ਕੇ ਆਪਣੀ ਹਾਜ਼ਰੀ ਲਵਾਉਣ ਤੇ ਸਾਥੀਆਂ ਨੂੰ ਸੇਧ ਦੇਣ।
ਸਰ, ਕੀ ਕੀ ਰੂਪਰੇਖਾ ਜੀ ਦਿੱਤੀ, ਤਿਆਰ ਕੀਤੀ ਗਈ ਮੀਟਿੰਗ ਦੇ ਵਿੱਚ?
ਮੀਟਿੰਗ ਦੇ ਵਿੱਚ ਸਦਭਾਵਨਾ ਦਿਵਸ 10 ਦਸੰਬਰ ਨੂੰ ਪਾਠ ਪ੍ਰਕਾਸ਼ ਕਰਵਾਏ ਜਾਣਗੇ ਤੇ ਨਾਲ ਹੀ ਜਿਹੜਾ ਯੂਨੀਅਨ ਪਾਰਕ ਦੇ ਵਿੱਚ ਜਿਹੜਾ ਲੰਗਰ ਪ੍ਰਸ਼ਾਦੇ ਦਾ ਜੋ ਵੀ ਲੰਗਰ ਤਿਆਰ ਕੀਤਾ ਜਾਊਗਾ, ਉਹ ਅਤੁੱਟ ਵਰਤਾਇਆ ਜਾਊਗਾ। 12 ਦਸੰਬਰ ਨੂੰ ਇਸੇ ਯੂਨੀਅਨ ਪਾਰਕ ਦੇ ਵਿੱਚ ਦਫ਼ਤਰ ਦੇ ਵਿੱਚ ਭੋਗ ਪਾਉਣ ਤੋਂ ਉਪਰੰਤ ਜਿਹੜਾ ਕੀਰਤਨ ਆ ਗੁਰੂ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਗੁਰੂ ਨਾਨਕ ਭਵਨ ਵਿੱਚ ਕੀਤਾ ਜਾਊਗਾ ਤੇ ਜਿਸ ਵਿੱਚ ਮੁੱਖ ਮਹਿਮਾਨ ਮਾਣਯੋਗ ਡਿਪਟੀ ਕਮਿਸ਼ਨਰ ਲੁਧਿਆਣਾ ਹਿਮਾਂਸ਼ੂ ਜੈਨ ਜੀ ਸ਼ਿਰਕਤ ਕਰਨਗੇ ਅਤੇ ਇਸ ਤੋਂ ਬਾਅਦ ਜਿਹੜੀ ਕਾਨਫਰੰਸ ਆ ਸੂਬਾ ਪੱਧਰੀ, ਉਹ ਗੁਰੂ ਨਾਨਕ ਭਵਨ ਹਾਲ ਵਿੱਚ ਕੀਤੀ ਜਾਵੇਗੀ।
ਜੀ ਨਿੰਮਾ ਜੀ, ਜਿਹੜੀ ਅੱਜ ਦੀ ਮੀਟਿੰਗ ਦੀ
ਅੱਜ ਦੀ ਮੀਟਿੰਗ ਹੈ ਜਿਹੜੀ ਸਾਡੀ, ਅਸੀਂ 12 ਦਸੰਬਰ ਦਾ ਪ੍ਰੋਗਰਾਮ ਹੈ ਜਿਹੜਾ ਹਰ ਸਾਲ ਮਨਾਉਂਦੇ ਆ। ਇਸ ਵਾਰ ਅਸੀਂ 12 ਦਸੰਬਰ ਦਾ ਪ੍ਰੋਗਰਾਮ ਆ ਜਿਹੜਾ ਉਹ 40ਵਾਂ ਮਨਾ ਰਹੇ ਆ। ਉਹਦੇ ਸੰਬੰਧ ਵਿੱਚ ਸਾਡੀ ਜ਼ਿਲ੍ਹੇ ਦੀ ਪੂਰੀ ਮੀਟਿੰਗ ਸੀ, ਜਿਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਪਟਵਾਰੀ ਅਤੇ ਤਹਿਸੀਲ ਪ੍ਰਧਾਨ ਵਗੈਰਾ ਸਾਰੇ ਹਾਜ਼ਰ ਆਏ। ਉਹਦੇ ਸੰਬੰਧ ਵਿੱਚ ਜਿਹੜੀਆਂ ਉੱਥੇ ਵਿਚਾਰ ਵਟਾਂਦਰਾ ਕੀਤਾ ਗਿਆ।